ਦਸਾਂ ਨੌਹਾਂ ਦੀ ਕਿਰਤ ਤੋਂ ਬਾਅਦ ਆਪਣੀ ਕਮਾਈ ਦਾ 10ਵਾਂ ਹਿੱਸਾ, ਜਿਸ ਨੂੰ ਗੁਰੂ ਸਾਹਿਬ ਨੇ ਦਸਵੰਧ ਆਖਿਆ। ਤੇ ਦਸਵੰਧ ਕੀ ਚੀਜ਼ ਹੈ? ਦਸਵੰਧ ਹੈ ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਤੇ ਜੇ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੈ ਤਾਂ ਖਿਮਾ ਕਰ ਦੇਣਾ, ਜਦੋਂ ਕੋਈ ਇਨਸਾਨ ਕਿਸੇ ਦਾ ਹੱਕ ਮਾਰ ਕੇ ਆਪਣੀ ਕਮਾਈ ਕਰਦਾ ਹੈ ਤੇ ਆਪਣੀ ਧਨ ਦੌਲਤ ਕਮਾਈ ਇਕੱਤਰ ਕਰਨ ਤੋਂ ਬਾਅਦ ਉਹਦਾ 10ਵਾਂ ਹਿੱਸਾ ਕੱਢ ਕੇ ਆਪਣੀ ਕਮਾਈ ਦਾ ਸਾਈਡ ਤੇ ਰੱਖ ਦਿੰਦਾ ਹੈ, ਫਿਰ ਉਸ 10ਵੇਂ ਹਿੱਸੇ ਦੇ ਨਾਲ ਕੋਈ ਲੰਗਰ ਬਣਾ ਕੇ ਗੁਰੂ ਘਰ ਦੇ ਲੰਗਰ ਵਿੱਚ ਜਾ ਕੇ ਦਸਵੀਂ ਜਾਂ ਸੰਗਰਾਂਦ ਵਾਲੇ ਦਿਨ ਵਰਤਾ ਦਿੰਦਾ ਹੈ, ਖਿਮਾ ਕਰ ਦੇਣਾ, ਇਹ ਦਸਵੰਧ ਨਹੀਂ, ਇਹ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਨਹੀਂ, ਇਹ ਕੇਵਲ ਤੇ ਕੇਵਲ ਹੱਕ ਹਲਾਲ ਦੀ ਕਮਾਈ ਨਹੀਂ, ਇਹ ਕੇਵਲ ਤੇ ਕੇਵਲ ਹਰਾਮ ਦੀ ਜਾਂ ਬੇਹੱਕੀ ਕਮਾਈ ਅਖਲਾਉਂਦੀ ਹੈ। ਪੜ੍ਹੋ ਗੁਰਬਾਣੀ ਦੇ ਬਚਨ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰਪੀਰ ਹਾਮਾ ਤਾਂ ਭਰੈ ਜਾਂ ਮੁਰਦਾਰ ਨਾ ਖਾਏ। ਬਸ ਆਹ ਹੈ ਨੇਕ ਕਮਾਈ ਜਿਹੜੀ ਦਸਾਂ ਨੌਹਾਂ ਦੀ ਕਿਰਤ ਦੇ ਨਾਲ 10ਵਾਂ ਹਿੱਸਾ ਕੱਢਣਾ ਹੈ, ਪਰ ਮਕਬੂਲ ਹੈ, ਮੁਬਾਰਕ ਹੈ, ਉਹ ਕਮਾਈ ਹੱਕ ਦੀ ਹੋਣੀ ਚਾਹੀਦੀ ਹੈ ਤੇ ਸੱਚ ਦੀ ਹੋਣੀ ਚਾਹੀਦੀ ਹੈ।